ਰਾਜ ਸਭਾ ਸਾਂਸਦ ਅਤੇ ਸਨ ਫਾਊਂਡੇਸ਼ਨ ਦੇ ਚੇਅਰਮੈਨ ਪਦਮਸ਼੍ਰੀ ਡਾਕਟਰ ਵਿਕਰਮਜੀਤ ਸਿੰਘ ਸਾਹਨੀ ਨੇ ਅਜਨਾਲਾ ਅਤੇ ਡੇਰਾ ਬਾਬਾ ਨਾਨਕ ਖੇਤਰ ਵਿੱਚ ਬਾੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਡੀਸਿਲਟਿੰਗ, ਗਾਦ ਕੱਢਣ ਅਤੇ ਡੀਵਾਟਰਿੰਗ, ਪਾਣੀ ਨਿਕਾਸੀ ਦੇ ਮਹੱਤਵਪੂਰਨ ਪ੍ਰੋਜੈਕਟਾਂ ਦੀ ਸਫਲ ਪੂਰਨਤਾ ਦਾ ਐਲਾਨ ਕੀਤਾ ਹੈ। ਇਹਨਾਂ ਵਿਸ਼ਾਲ ਪ੍ਰੋਜੈਕਟਾਂ ਦੇ ਤਹਿਤ ਸੈਂਕੜਿਆਂ ਏਕੜ ਉਪਜਾਊ ਜ਼ਮੀਨ, ਜੋ ਹਾਲੀਆ ਬਾੜ੍ਹ ਦੌਰਾਨ ਰੇਤ ਨਾਲ ਢੱਕ ਗਈ ਸੀ, ਨੂੰ ਮੁੜ ਖੇਤੀਯੋਗ ਬਣਾਇਆ ਗਿਆ। ਇਸ ਨਾਲ ਸਥਾਨਕ ਕਿਸਾਨ ਹੁਣ ਆਪਣੀ ਰਬੀ ਦੀ ਫਸਲ ਗੇਹੂੰ ਬੀਜਣ ਤੇ ਆਪਣੀ ਰੋਜ਼ੀ ਰੋਟੀ ਦੁਬਾਰਾ ਸ਼ੁਰੂ ਕਰਨ ਦੇ ਯੋਗ ਹੋ ਗਏ ਹਨ। ਡਾਕਟਰ ਸਾਹਨੀ ਨੇ ਰਾਮਦਾਸ ਖੇਤਰ ਦੇ ਪਿੰਡ ਮਲਿਕਪੁਰ ਜੱਟਾਂ ਅਤੇ ਨੰਗਲ ਸੋਹਿਲ ਤੇ ਡੇਰਾ ਬਾਬਾ ਨਾਨਕ ਦੇ ਧਰਮਕੋਟ ਪਤਨ ਪਿੰਡ ਦਾ ਦੌਰਾ ਕੀਤਾ ਤੇ ਪੰਜਾਬ ਦੇ ਪਿੰਡਾਂ ਵਿੱਚ ਜੀਵਨ ਅਤੇ ਜੀਵਿਕਾ ਨੂੰ ਦੁਬਾਰਾ ਸਥਾਪਿਤ ਕਰਨ ਦੀ ਆਪਣੀ ਵਚਨਬੱਧਤਾ ਨੂੰ ਦੁਹਰਾਇਆ। ਪਿੰਡ ਜੱਟਾਂ ਵਿੱਚ, ਜਿੱਥੇ ਸਨ ਫਾਊਂਡੇਸ਼ਨ ਨੇ ਲਗਭਗ 150 ਏਕੜ ਡੁੱਬੀ ਜ਼ਮੀਨ ਤੋਂ ਪਾਣੀ ਕੱਢਣ ਦਾ ਅਭਿਆਨ ਚਲਾਇਆ, ਉੱਥੇ ਪਿੰਡ ਵਾਸੀਆਂ ਨੇ ਡਾਕਟਰ ਸਾਹਨੀ ਦਾ ਗਰਮਜੋਸ਼ੀ ਨਾਲ ਸਵਾਗਤ ਤੇ ਸਨਮਾਨ ਕੀਤਾ। ਇਸ ਦੌਰਾਨ 4-5 ਕਿਲੋਮੀਟਰ ਲੰਬੀ ਪਾਈਪਲਾਈਨ ਵਿਛਾ ਕੇ ਪਾਣੀ ਦੀ ਨਿਕਾਸੀ ਕੀਤੀ ਗਈ, ਜੋ ਇੱਕ ਸ਼ਾਨਦਾਰ ਇੰਜੀਨੀਅਰਿੰਗ ਉਦਾਹਰਣ ਸੀ। ਇਸ ਯਤਨ ਨਾਲ ਨਾ ਸਿਰਫ ਖੇਤੀ ਮੁੜ ਸ਼ੁਰੂ ਹੋਈ, ਸਗੋਂ ਜ਼ਮੀਨ ਦੀ ਲੰਬੇ ਸਮੇਂ ਦੀ ਉਪਜਾਊ ਸ਼ਕਤੀ ਵੀ ਬਰਕਰਾਰ ਰਹੀ। ਪਿੰਡ ਨੰਗਲ ਸੋਹਿਲ ਵਿੱਚ ਸਨ ਫਾਊਂਡੇਸ਼ਨ ਦੀ ਡੀਸਿਲਟਿੰਗ ਪ੍ਰੋਜੈਕਟ ਰਾਹੀਂ ਲਗਭਗ 40 ਏਕੜ ਜ਼ਮੀਨ ਨੂੰ ਨਵੀਂ ਜ਼ਿੰਦਗੀ ਦਿੱਤੀ ਗਈ, ਜੋ ਪਹਿਲਾਂ 6 ਫੁੱਟ ਮੋਟੀ ਰੇਤ ਦੀ ਪਰਤ ਹੇਠ ਦਬੀ ਹੋਈ ਸੀ। ਅੱਜ ਇਹ ਮੁੜ ਜਾਗੇ ਖੇਤ ਆਸ ਤੇ ਨਵੇਂ ਸ਼ੁਰੂਆਤ ਦਾ ਪ੍ਰਤੀਕ ਬਣ ਚੁੱਕੇ ਹਨ। ਡਾਕਟਰ ਸਾਹਨੀ ਨੇ ਕਿਹਾ, ਕਿਸੇ ਚੀਜ਼ ਤੋਂ ਵੱਧ ਸਾਡੀ ਸੇਵਾ ਦਾ ਉਦੇਸ਼ ਇੱਜ਼ਤ, ਜੀਵਿਕਾ ਅਤੇ ਆਸ ਨੂੰ ਮੁੜ ਸਥਾਪਿਤ ਕਰਨਾ ਹੈ।
ਇੱਥੇ ਅਜਨਾਲਾ ਤਹਿਸੀਲ 'ਚ ਜੋ ਪਿੰਡ ਜੱਟਾਂ ਤੇ ਇੱਥੇ ਸ਼ਹਿਜ਼ਾਦਾ, ਇਹ ਸਾਨੂੰ ਇਤਲਾਹ ਮਿਲੀ ਕਿ 175 ਏਕੜ ਜ਼ਮੀਨ ਦੇ ਵਿੱਚ 6-6 ਫੁੱਟ ਪਾਣੀ ਹੈ ਤੇ ਗੁਰਬੀਰ ਜੀ, ਸਾਡੇ ਨਿਸ਼ਾਨ ਜੀ, ਸਾਰੇ ਬੰਦੇ ਇੱਕਦਮ ਤੇ ਇਹਨਾਂ ਨੇ ਬੜੀ ਬਾਤ ਪਾਈ ਕਿ ਬਈ ਇਹ ਸਾਡੀ ਜ਼ਮੀਨ ਦੇ ਵਿੱਚ ਕਣਕ ਕਿਵੇਂ ਬੀਜੀ ਜਾਏਗੀ ਔਰ ਇੱਥੇ ਪਾਣੀ ਦਾ ਆਪਣੇ ਆਪ ਉਤਰ ਨਹੀਂ ਸਕਦਾ ਸੀ ਕਿਉਂਕਿ ਇਹ ਲੈਂਡ ਲੌਕ ਹੈ ਸਾਰੇ ਪਾਸੋਂ। ਔਰ ਜਿਹੜਾ ਨੇੜੇ ਤੋਂ ਨੇੜੇ ਪਾਣੀ ਦਾ ਜਿਹੜਾ ਖੱਸੀ ਸੀ ਬਾਬਾ ਬੁੱਢਾ ਜੀ ਦੇ, ਉਹ 4.5 ਕਿਲੋਮੀਟਰ। ਹੁਣ 4.5 ਕਿਲੋਮੀਟਰ ਲੰਬਾ ਪਾਈਪ ਉਹ ਸਪੈਸ਼ਲੀ ਵਾਹਿਗੁਰੂ ਜੀ ਦੇ ਬਖਸ਼ਿਸ਼ ਨਾਲ ਅਸੀਂ ਬਣਵਾਇਆ ਦਿੱਲੀਓਂ। 4.5 ਕਿਲੋਮੀਟਰ ਲੰਬੇ ਪਾਈਪ, ਫਿਰ ਇੱਕ ਨਾਲ ਕੰਮ ਨਾ ਚੱਲੇ, ਫਿਰ ਦੂਜਾ ਭੇਜਿਆ। ਦੋ ਪਾਈਪ ਇੱਥੋਂ ਤੁਸੀਂ ਦੇਖਿਆ 4.5 ਕਿਲੋਮੀਟਰ ਆ, ਤਕਰੀਬਨ ਅੱਜ 28ਵਾਂ 29ਵਾਂ ਦਿਨ ਹੈ। 200 ਏਕੜ ਸਾਰੀ ਕਲੀਅਰ ਪਾਣੀ ਹੋ ਗਿਆ। ਔਰ ਇਹ ਕਿਸਾਨ ਭਰਾਵਾਂ ਨੇ ਸਾਡਿਆਂ ਨੇ ਸਾਰੇ ਜੋ ਇੱਥੇ ਖੜ੍ਹੇ ਹੈ, ਇਹਨਾਂ ਨੇ ਵੀ ਬੜੀ ਹਿੰਮਤ ਦਿਖਾਈ, ਸਹਿਯੋਗ ਦਿੱਤਾ ਤੇ ਇਹਨਾਂ ਨੇ ਪੈਲੀਆਂ ਹੁਣ ਤਿਆਰ ਕਰਤੀਆਂ, ਕਣਕ ਬੀਜੀ ਜਾ ਰਹੀ ਹੈ। ਤੇ ਇਹ ਟਰਾਂਸਫਰਮੇਸ਼ਨ ਹੋਈ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਦਕਾ। ਤੇ ਹੋਰ ਅੱਗੋਂ ਵੀ ਅਸੀਂ ਇਹਨਾਂ ਦੇ ਨਾਲ ਆ ਹਮੇਸ਼ਾ ਕਿ ਇਹ ਬਹੁਤ ਵੱਡਾ ਇਹਨਾਂ ਦਾ ਵਿਚਾਰੇ ਮੇਰੇ ਖਿਆਲ ਇਹ ਕਿੰਨੇ ਪਰਿਵਾਰ ਹੋਣੇ, 50 ਕੁ ਪਰਿਵਾਰ ਹੋਣੇ ਆ, 50 ਪਰਿਵਾਰ ਸੀ, 200 ਏਕੜ। ਇਹ ਹੁਣ ਕਣਕ ਦਾ ਬਿਜਾਈ ਕਰਕੇ, ਚਲੋ ਜੋ ਨੁਕਸਾਨ ਪਹਿਲੇ ਝੋਨੇ ਦਾ ਹੋ ਗਿਆ, ਉਹ ਜੋ ਵੀ ਹੈ ਸਰਕਾਰ ਨੇ ਵੀ ਉਹਦਾ ਮੁਆਵਜ਼ਾ ਦਿੱਤਾ ਹੈ, ਲੇਕਿਨ ਹੁਣ ਘੱਟੋ ਘੱਟ ਕਣਕ ਦੀ, ਅੱਛਾ, ਗਿਰਦਾਵਰੀਆਂ ਹੋ ਰਹੀਆਂ ਤੇ ਉਸ ਤੋਂ ਬਾਅਦ ਮੁਆਵਜ਼ਾ ਮਿਲਾਂਗੇ, ਉਹਦਾ ਵੀ ਅਸੀਂ ਪੂਰੀ ਪਰਸਿਊ ਕਰਾਂਗੇ, ਉਹਦਾ ਵੀ ਪੈਰਵੀ ਕਰਾਂਗੇ। ਗਿਰਦਾਵਰੀਆਂ ਹੋ ਗਈਆਂ ਜੀ।
ਤੇ ਉਹ ਕਰਨ ਤੇ ਉਹ ਕਰਾਂਗੇ। ਤੇ ਬਾਕੀ ਕਣਕ ਦਾ ਹੁਣ ਇੱਥੇ ਤਿਆਰ ਹੈ। ਚਲੋ ਕਣਕ ਘੱਟੋ ਘੱਟ ਹੋਏ ਤੇ ਵਾਹਿਗੁਰੂ ਕਰੇ ਕਿ ਵੀ ਕਣਕ ਵੇਚ ਕੇ ਘੱਟੋ ਘੱਟ ਤੁਹਾਡਾ ਜਿਹੜਾ ਅੱਗੋਂ ਦਾ ਕੰਮ ਘਰ ਪਰਿਵਾਰ ਚੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਪਣਾ ਪਰਿਚੈ ਦਿਓ, ਪਰਿਚੈ ਦਿਓ।
ਮੈਂ ਸਰਦਾਰ ਕੁਲਦੀਪ ਸਿੰਘ, ਪਿੰਡ ਜੱਟੇ ਤੋਂ। ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਿਕਰਮਜੀਤ ਸਿੰਘ ਜੀ ਸਾਹਨੀ, ਜੋ ਪਦਮ ਸ਼੍ਰੀ ਵੀ ਹਨ, ਮੈਂ ਇਹਨਾਂ ਦਾ ਬਹੁਤ ਹੀ ਤਹਿ ਦਿਲੋਂ ਆਪਣੇ ਨਗਰ ਵੱਲੋਂ ਤੇ ਆਪਣੇ ਪੰਚਾਇਤ ਵੱਲੋਂ, ਸਾਰੇ ਕਿਸਾਨਾਂ ਵੀਰ ਵੱਲੋਂ ਇਹਨਾਂ ਦਾ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ ਕਰਦਾ। ਤੇ ਇਹਨਾਂ ਦੇ ਨਾਲ ਸਾਡੇ ਸੰਧੂ ਸਾਹਿਬ, ਹੋਰ ਆਏ ਅਫਸਰ, ਕਿਸਾਨ ਵੀਰ, ਸਾਰਿਆਂ ਨੂੰ ਜੀ ਆਇਆਂ ਕਰਦਾ, ਜਿਨ੍ਹਾਂ ਨੇ ਸਾਡੀ ਇਹ ਜ਼ਮੀਨ ਨੂੰ, ਬੰਜਰ ਪਈ ਜ਼ਮੀਨ ਨੂੰ ਬੀਜਣ ਯੋਗ ਕੀਤਾ। ਇਹਨਾਂ ਦਾ ਬਹੁਤ ਹੀ ਬਹੁਤ ਧੰਨਵਾਦ ਸਰ। ਇੱਦਾਂ ਹੀ ਇਹ ਸਾਨੂੰ, ਇਹਨਾਂ ਨੂੰ ਮਹਾਰਾਜ ਬਖਸ਼ਿਸ਼ ਕਰੇ, ਅੱਗੇ ਵੀ ਸਾਡੀ ਇੱਦਾਂ ਹੀ ਇਹ ਸੇਵਾ ਕਰਦੇ ਰਹਿਣ। ਹੋਰ ਇਹਨਾਂ ਨੂੰ ਇੱਕ ਬੇਨਤੀ ਹੋਰ ਅਸੀਂ ਕਰਦੇ ਹਾਂ, ਅਸੀਂ ਕਰਨ ਯੋਗ ਤੇ ਨਹੀਂ ਆ, ਵੀ ਸਾਡੇ ਜੇ ਕੋਈ ਕਣਕ ਦੇ ਬਿਜਾਈ ਦੇ ਵਿੱਚ ਕੋਈ ਸਹਾਇਤਾ ਹੋ ਸਕੇ ਜੇ ਕਿਸਾਨ ਵੀਰ ਦੀ ਕਰ ਕੀਤੀ ਜਾਵੇ।
ਦੱਸੋ ਕੀ ਚਾਹੀਦਾ ਹੈ?
ਕੋਈ ਸਰ ਬੀਜ ਜਾਂ ਖਾਦ ਜਾਂ ਕੋਈ ਇਹਦਾ ਕੋਈ ਡੀਜ਼ਲ।
ਬੀਜ ਵੀ ਦੇਵਾਂਗੇ, ਖਾਦ ਵੀ ਦੇਵਾਂਗੇ।
ਚਲੋ ਜੀ।
ਚਲੋ ਜੀ,
ਵਾਹਿਗੁਰੂ ਜੀ ਕੀ ਫਤਿਹ। ਸਨ ਫਾਊਂਡੇਸ਼ਨ ਦੇ ਅਸੀਂ ਦਿਲੋਂ ਧੰਨਵਾਦੀ ਹਾਂ ਜੀ, ਜਿਨ੍ਹਾਂ ਸਾਡੀ ਆਣ ਕੇ ਬਾਤ ਪੁੱਛੀ ਤੇ ਇਹ 150 ਕਿੱਲਾ ਜ਼ਮੀਨ ਚੋਂ ਜਿਹੜਾ ਪਾਣੀ ਕੱਢ ਕੇ ਤੇ ਸਾਨੂੰ ਫਸਲਾਂ ਯੋਗ ਕੀਤਾ ਜੀ। ਅਸੀਂ ਬਿਕਰਮਜੀਤ ਸਿੰਘ ਸਾਹਨੀ ਸਾਹਿਬ ਦੇ ਬੜੇ ਦੁਬਾਰਾ ਫੇਰ ਕਹਿੰਦੇ ਵੀ ਅਸੀਂ ਦਿਲੋਂ ਧੰਨਵਾਦੀ ਹਾਂ। ਪਿੰਡ ਜੱਟਾ ਤੇ ਸ਼ਹਿਜ਼ਾਦੇ ਦੀ ਜ਼ਮੀਨ ਸੀ ਇਹ ਦੋਵੇਂ। ਇਹ ਕਿਉਂ ਵੀ ਜਿਹੜੀ ਜ਼ਮੀਨ ਆਉਣ ਵਾਲੇ ਸਾਲ ਤੱਕ ਇਹ ਸੁੱਕ ਨਹੀਂ ਸਕਦੀ, 6-6 ਫੁੱਟ ਪਾਣੀ ਸੀ ਇਹਦੇ ਵਿੱਚ। ਆਮ ਅਸੀਂ ਮੰਤਰੀ ਜਿਹੜੇ ਅਕਾਲੀਆਂ ਦੇ ਵੀ ਲੰਘੇ, ਕਾਂਗਰਸੀ ਵੀ ਲੰਘੇ ਤੇ ਆਮ ਪਾਰਟੀ ਦੇ ਵੀ ਲੰਘੇ, ਕਿਸੇ ਨੇ ਇੱਥੋਂ ਦੀ ਨਿਗਾਹ ਨਹੀਂ ਮਾਰੀ ਤੇ ਨਾ ਸਾਡੀ ਬਾਤ ਪੁੱਛੀ। ਅਸੀਂ ਸਨ ਫਾਊਂਡੇਸ਼ਨ ਦੇ ਦਿਲੋਂ ਧੰਨਵਾਦੀ ਹਾਂ ਜੀ। ਇਹ ਗਾਉਂ ਦੋਵੇਂ ਅਸੀਂ ਇੱਕ ਮੈਸੇਜ ਲਾਇਆ ਤੇ ਇਹਨਾਂ ਆਪਣੀ ਟੀਮ ਭੇਜੀ ਤੇ ਜਲਦੀ ਤੋਂ ਜਲਦੀ ਜਿੰਨੀ ਕੋਸ਼ਿਸ਼ ਹੋ ਸਕੀ ਇਹਨਾਂ ਜਲਦੀ ਤੋਂ ਜਲਦੀ ਸਾਨੂੰ ਸਮਾਨ ਦੀ ਸੁਵਿਧਾ ਦਿੱਤੀ ਤੇ ਆਪਾਂ ਇੱਥੇ ਟਰੈਕਟਰ ਜੋ ਵੀ ਇਹਨਾਂ ਨੇ ਡੀਜ਼ਲ ਦੀ ਸੁਵਿਧਾ ਬਹੁਤ ਜ਼ਿਆਦਾ ਸੇਵਾ ਕੀਤੀ, ਯਾਨੀ ਕਿ ਘੱਟੋ ਘੱਟ ਇਹਨਾਂ ਨੇ 20 ਲੱਖ ਦੇ ਕਰੀਬ ਇਹ ਜ਼ਮੀਨ ਦੇ ਉੱਤੇ ਆਪਣਾ ਲਾ ਚੁੱਕੇ ਪੈਸਾ ਜਿਹੜੇ। ਅਸੀਂ ਸੰਧੂ ਸਾਹਿਬ ਦੇ ਵੀ ਬੜੇ ਧੰਨਵਾਦੀ ਹਾਂ। ਜਦੋਂ ਰਾਤ ਅਸੀਂ ਕਾਲ ਕੀਤੀ ਤਾਂ ਰਾਤ ਉਠਾਈ, ਜੇ ਦਿਨੇ ਕਾਲ ਕੀਤੀ ਤਾਂ ਦਿਨੇ ਉਠਾਈ, ਕਿਉਂਕਿ ਸਾਨੂੰ ਕਿਸੇ ਵੇਲੇ ਮੈਸੇਜ ਡੀਜ਼ਲ ਦਾ ਜਿਹੜਾ, ਇੱਥੇ ਮੇਰੀ ਜ਼ਮੀਨ ਆਪਣੀ ਨਹੀਂ ਗੀ, ਇਹ ਮੇਰੇ ਵੀਰਾਂ ਭਰਾਵਾਂ ਦੀ ਜ਼ਮੀਨ ਹੈ, ਮੈਂ ਵੀ ਸੇਵਾ ਹੀ ਕੀਤੀ ਇਹਨਾਂ ਦੇ ਨਾਲ। ਇਹਨਾਂ ਨੂੰ ਮੈਨੂੰ ਰਾਤ ਕਈ ਵਾਰੀ ਫੋਨ ਕਰਦੇ ਹੁੰਦੇ ਵੀ ਡੀਜ਼ਲ ਦੀ ਲੋੜ ਹੈ, ਤੇ ਮੈਂ ਸੰਧੂ ਸਾਹਿਬ ਨੂੰ ਰਾਤ ਫੋਨ ਕੀਤਾ ਤੇ ਮੈਨੂੰ ਰਾਤ ਵੀ ਡੀਜ਼ਲ ਮਿਲਿਆ। ਅਸੀਂ ਬੜੇ ਬੜੇ ਦਿਲੋਂ ਧੰਨਵਾਦੀ ਹਾਂ ਜੀ ਤੁਹਾਡੇ ਇਸ ਪੂਰੀ ਟੀਮ ਦੇ, ਤੇ ਇਹਨਾਂ ਟੀਮ ਨੇ ਸਾਡੀ ਬਾਤ ਪੁੱਛੀ, ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਰੱਬ ਇਹਨਾਂ ਨੂੰ ਬਾਬਾ ਬੁੱਢਾ ਸਾਹਿਬ ਤਰੱਕੀਆਂ ਬਖਸ਼ੇ ਹੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਇਹ ਇੱਕ ਮਹੀਨਾ ਪਹਿਲੇ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਜੱਟੇ ਤੋਂ ਨੰਬਰਦਾਰ ਬੋਲਦਾ। ਸਾਡੀ ਇਹ ਅਫਸਰਾਂ ਨੇ ਜੋ ਮਹਿਕਮਾ ਬਾਬੇ ਨਾਨਕ ਨੇ ਇਹਨਾਂ ਨੂੰ ਬਖਸ਼ਾਂ ਬਖਸ਼ੀਆਂ ਨੇ, ਇਹਨਾਂ ਨੂੰ ਚੜ੍ਹਦੀ ਕਲਾ 'ਚ ਬਾਬਾ ਨਾਨਕ ਰੱਖੇ। ਬਾਬੇ ਨਾਨਕ ਤੋਂ ਬਗੈਰ ਕੋਈ ਕੰਮ ਨਹੀਂ ਹੋ ਸਕਦਾ। ਬਾਬੇ ਨਾਨਕ ਨੇ 20 ਰੁਪਈਆਂ ਦੇ ਲੰਗਰ ਚਲਾਏ ਨੇ, ਅੱਜ ਕਰੋੜਾਂ ਰੁਪਈਆਂ ਦੇ, ਅਰਬਾਂ ਰੁਪਈਆਂ ਦੇ ਬਾਬੇ ਨਾਨਕ ਨੇ ਨੌਕਰੀਆਂ ਇਹੋ ਜਿਹੀਆਂ ਮਹਾਰਾਜ ਜਿਹੜੇ ਭੇਜੇ ਬੰਦੇ ਨੇ ਗੁਰੂ ਦੇ ਸਿੱਖ, ਉਹਨਾਂ ਦੀਆਂ ਕੁਰਬਾਨੀਆਂ ਕੀਤੀਆਂ ਨੇ ਇਹਨਾਂ ਨੇ, ਉਹਨਾਂ ਨਾਲੋਂ ਵੀ ਵੱਧ ਸਾਡੀ ਸੇਵਾ ਕੀਤੀ ਆ। 200 ਏਕੜ ਜ਼ਮੀਨ, 175 ਦੀ, 50 ਘਰ ਸੀ ਜਿਹੜੇ ਇਹ ਪਾਣੀ ਨਿਕਲ ਨਹੀਂ ਸੀ ਸਕਦਾ। ਭਾਵੇਂ ਅਸੀਂ ਕਰੋੜਾਂ ਦੇ ਮਾਲਕ ਆ, ਸਾਡੀ ਇੰਨੀ ਹਿੰਮਤ ਨਹੀਂ ਸੀ। ਇਕੱਠੇ ਕੰਮ ਦੇ ਵਿੱਚ ਕੋਈ ਨਹੀਂ ਤੁਰਦਾ। ਇਹ ਗੁਰੂ ਨਾਨਕ ਦੀ ਕਿਰਪਾ ਹੋਈ ਆ। ਬਾਬੇ ਨਾਨਕ ਨੇ 20 ਰੁਪਈਆਂ ਦੇ ਲੰਗਰ ਚਲਾਏ ਨੇ। ਅੱਜ ਬਾਬੇ ਨਾਨਕ ਦੇ ਜਸ ਗਾਉਣ ਡਈ ਆ ਸਭ ਦੁਨੀਆ। ਇਹਨਾਂ ਜੋ ਮਹਿਕਮੇ ਵਾਲੇ, ਜੋ ਇਹਨਾਂ ਦੇ ਸੀਲ ਆ, ਮੈਂ ਅਨਪੜ੍ਹ ਬੰਦਾ, ਮੈਨੂੰ ਦੱਸ ਨਹੀਂ ਸਕਦਾ। ਇਹਨਾਂ ਦੀ ਮਹਾਰਾਜ ਵੱਡੀਆਂ ਵੱਡੀਆਂ ਉਮਰਾਂ ਕਰੇ। ਸਾਹਨੀ ਸਾਹਿਬ ਸਾਡੇ ਅਫਸਰ ਨੇ, ਬਾਬੇ ਨਾਨਕ ਨੇ ਭੇਜੇ, ਇਹੋ ਜਿਹੇ ਕਿਤੇ ਸੇਵਾਦਾਰ ਨੇ, ਸੇਵਾਦਾਰ ਨੇ।
ਕੋਈ ਅਫਸਰ ਨਹੀਂ।
ਇਹੋ ਜਿਹੇ ਕਿਤੇ ਦੋ ਚਾਰ ਪਿੰਡਾਂ ਦੇ ਵਿੱਚ ਤੇ ਮਹਿਕਮੇ ਦੇ ਵਿੱਚ ਅਫਸਰ ਲੱਗ ਜਾਣ ਤੇ ਦੁਨੀਆ ਦੀ ਕੁੱਲ ਜਿਹੜੀ ਆ ਤਰ ਜਾਂਦੀ ਆ।
ਚਲੋ, ਵਾਹਿਗੁਰੂ ਜੀ ਕਾ
ਅੱਜ ਕਿਸੇ ਨੇ, ਸਾਡੀਆਂ ਤਿੰਨ ਪਾਰਟੀਆਂ ਨੇ, ਕਿਸੇ ਦਾ ਅਸੀਂ ਮਾੜਾ ਨਹੀਂ ਕਹਿੰਦੇ। ਤਿੰਨਾਂ ਪਾਰਟੀਆਂ ਨੂੰ ਅਸੀਂ ਸਾਰੀ ਉਮਰ ਸਾਡੇ ਪਿਓ ਦਾਦੇ ਬਣਾਉਂਦੇ ਰਹੇ ਨੇ, ਗਾਂਹ ਵੀ ਬਣਾਉਣਾ ਹੀ ਤਿੰਨਾਂ ਪਾਰਟੀਆਂ ਨੂੰ, ਤੇ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ। ਸਾਡੇ ਫਸਲ ਸੀ, ਬੱਚੇ ਸੀ, ਬਹੁਤ ਦੁਖੀ ਸਾਂ। ਸਾਡੇ ਸਿੱਖਾਂ ਭਰਾਵਾਂ ਨੇ ਤੇ ਸਭ ਦੁਨੀਆ ਦੇ ਜਿਹੜੇ ਮਹਾਰਾਜ ਦੇ ਘੱਲੇ ਸੇਵਕ ਸੱਚ ਨੇ, ਸਾਹਨੀ ਸਾਹਿਬ ਨੇ ਬਹੁਤ, ਗੁਰੂ ਨਾਨਕ ਨੇ ਜਿਸ ਤਰ੍ਹਾਂ 20 ਰੁਪਈਆਂ ਦੇ ਲੰਗਰ ਚਲਾਏ, ਅੱਜ ਅਰਬਾਂ ਰੁਪਈਆਂ ਦੇ।
ਚਲੋ ਵੀ ਜੈਕਾਰਾ ਛੱਡੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਰੇ ਰਲ ਮਿਲ ਕੇ ਹੀ ਕਰਾਂਗੇ ਕੰਮ। ਹਾਂਜੀ। ਤੇ ਪੰਜਾਬ ਜਿਹੜਾ ਜਾਗ ਰਿਹਾ।
ਜਾਗ ਰਿਹਾ ਜੀ।
ਕਹੋ ਜਾਗੋ ਪੰਜਾਬ।
ਪੰਜਾਬ ਜਾਗਦਾ, ਪੰਜਾਬ ਜਾਗਣਾ ਚਾਹੀਦਾ। ਇੱਕ ਝੰਡੇ ਥੱਲੇ ਜਾਈਏ।
ਜਾਗੋ ਪੰਜਾਬ।
ਪਿਆਰ ਪਿਆਰ ਨਾਲ ਰਹੀਏ, ਇੱਕ ਮੁੱਠ ਹੋ ਜਾਈਏ, ਸਾਨੂੰ ਕੋਈ ਸਰਕਾਰਾਂ ਕੱਖ ਨਹੀਂ ਕਰ ਸਕਦੀਆਂ, ਜਿੱਥੇ ਸਾਡੇ ਪ੍ਰੇਮ ਨਾਲ ਸੱਚ ਦੇ ਬੰਦੇ ਨੇ, ਸੱਚ ਤੇ ਪਹਿਰਾ ਦਈਏ।
ਸ਼ਾਬਾਸ਼ ਹੈ ਤੁਹਾਡੇ, ਚਲੋ।
ਸੱਚ ਤੇ ਪਹਿਰਾ ਦਿਓ, ਸੱਚ ਤੇ।
ਇੱਕ ਮਿੰਟ।